Vishavdeep fazilka ਅਗਰ ਸੱਚ ਬੋਲਦਾ ਸੀ ਤੇ ਸੱਚ ਬਰਦਾਸ਼ਤ ਨਹੀਂ ਹੋਇਆ ਇੱਥੇ ਦੇ ਹਲਕਾ ਐਮਐਲਏ। ਅਸੀਂ ਗੁੰਡਾਗਰਦੀ ਜਿਹੜੀ ਉਹ ਚੱਲਣ ਨਹੀਂ ਦੇਵਾਂਗੇ। ਇਹ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਸ਼ਹਿਰ ਹੈ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਗੁੰਡਿਆਂ ਤੇ ਨੱਥ ਪਾ, ਕਿਉਂਕਿ ਸ਼ਹਿ ਵੀ ਤੂੰ ਹੀ ਦੇ ਰਿਹਾ। ਜੇ ਇਸੇ ਤਰ੍ਹਾਂ ਗੁੰਡਾਗਰਦੀ ਚੱਲਦੀ ਰਹੀ ਤੇ ਖਾਲਸਾਈ ਫੌਜਾਂ ਜਿਹੜੀਆਂ ਆਪਣਾ ਰੂਪ ਧਾਰਨ ਕਰਨਗੀਆਂ।
ਇਹ ਰੌਲਾ ਕੱਲੇ Sangur ਦਾ ਨਹੀਂ, ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ, ਪੂਰੇ ਮੁਲਕ 'ਚ ਹੁੰਦਾ ਆ ਰਿਹਾ।
ਯੁੱਗ ਬੀਤ ਗਏ, ਸਦੀਆਂ ਬੀਤ ਗਈਆਂ, ਹਾਲੇ ਤੱਕ ਨਾ ਆਈ ਵਿਚਾਰ ਤੈਨੂੰ। ਉਹ ਜਦੋਂ ਤੇਰੀ ਕੁਰਬਾਨੀ ਦੀ ਲੋੜ ਹੁੰਦੀ, ਉਦੋਂ ਦੂਸਰੇ ਕਰਨ ਪਿਆਰ ਤੈਨੂੰ। ਤੇਰੇ ਖੂਨ ਦਾ ਮੁੱਲ ਨਾ ਪਾਉਣ ਕੁਰਬਾਨੀ, ਉਹ ਰਹੇ ਵੇਚਦੇ ਸ਼ਰੇ ਬਾਜ਼ਾਰ ਤੈਨੂੰ। ਉਹ ਰਗੜ ਜਿਨ੍ਹਾਂ ਦੇ ਵਾਸਤੇ ਰੱਤ ਡੋਲੇ, ਆਖਰ ਕਹਿੰਦੇ ਨੇ ਚੂੜੇ ਚਮਿਆਰ ਤੈਨੂੰ। ਕੰਬੋਜ ਕਰਕੇ, ਗੋਲਡੀ ਕੰਬੋਜ, ਉਹਦੇ ਗੁੰਡਿਆਂ ਨੇ ਨਾਲੇ ਕੁੱਟਿਆ, ਨਾਲੇ ਪਰਚਾ ਦਰਜ ਕਰਾਇਆ। ਵੱਡੀ ਜਥੇਬੰਦੀ ਉਗਰਾਹਾਂ, ਉਹਦਾ ਇੱਕ ਇੱਥੇ ਪਿੱਠੂ ਮਨਜੀਤ ਘਰਾਚੋ, ਜਿਹਨੇ ਸ਼ਰੇਆਮ ਵੀਡੀਓ ਪਾ ਕੇ ਇਹ ਦੱਸਿਆ ਵੀ ਦਲਿਤ ਸਮਾਜ ਦੀ ਵੈਲਿਊ ਨਹੀਂ ਹੈ। ਇਹ ਜਿਹੜੀ ਗੁੰਡਿਆਂ ਦੀ ਸਲਤਨਤ, ਜਿਨ੍ਹਾਂ ਨੇ ਸ਼ੁਰੂ ਕੀਤਾ ਗੁੰਡਾਗਰਦੀ ਸਿਸਟਮ, ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਮੈਂ। ਤੁਹਾਡਾ 1.5 ਸਾਲ ਲਗਭਗ ਮੋਰਚਾ ਚੱਲਿਆ, ਉੱਥੇ ਕਿਸਾਨ ਮੋਰਚੇ ਦੇ ਵਿੱਚ ਤੁਸੀਂ ਨਾਅਰਾ ਲਾਉਂਦੇ ਸੀ, ਮਜ਼ਦੂਰ ਕਿਸਾਨ ਏਕਤਾ, ਤੇ ਦਾਸ ਵੀ ਤਿੰਨ ਜਥੇਬੰਦੀਆਂ ਦੇ ਨਾਲ, ਜਥੇਦਾਰ ਬਾਬਾ ਕੁਲਵਿੰਦਰ ਸਿੰਘ, ਜਥੇਦਾਰ ਬਾਬਾ ਰਾਜਾ ਰਾਜ ਸਿੰਘ ਤੇ ਜਥੇਦਾਰ ਨਰਾਇਣ ਸਿੰਘ ਦੇ ਨਾਲ ਉੱਥੇ ਜਿਹੜੀ ਆ ਅਗਵਾਈ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ। ਉੱਥੇ ਨਾਅਰੇ ਲਾਉਂਦੇ ਰਹੇ, ਲੇਕਿਨ ਤੁਹਾਡਾ ਜਿਹੜਾ ਸਮਝੌਤਾ ਹੋਇਆ ਜਾਂ ਸਮਝੌਤਾ ਕੀਤਾ ਤੁਸੀਂ, ਉਹਦੇ ਤਹਿਤ ਤੁਸੀਂ ਜਦੋਂ ਮੁੜ ਕੇ ਆਏ ਆ ਤੇ ਨਾਅਰੇ ਇਕੱਲੇ ਕਿਸਾਨ ਯੂਨੀਅਨ ਰਹਿ ਗਏ। ਤੇ ਪੰਜਾਬ ਦੇ ਵਿੱਚ ਅੱਜ ਜਿਹੜੀ ਆ ਗੁੰਡਾਗਰਦੀ ਦੀ ਹੱਦ ਹੋ ਗਈ, ਉਹ ਵੀ ਜਿਹੜੀ ਭਾਰਤ ਦੀ ਕਹਿੰਦੇ ਸਭ ਤੋਂ। Vishavdeep fazilka ਅਗਰ ਸੱਚ ਬੋਲਦਾ ਸੀ ਤੇ ਸੱਚ ਬਰਦਾਸ਼ਤ ਨਹੀਂ ਹੋਇਆ ਇੱਥੇ ਦੇ ਹਲਕਾ ਐਮਐਲਏ, ਜਿਹਦਾ ਨਾਮ ਸ਼ਾਇਦ ਉਹ ਕੰਬੋਜ ਕਰਕੇ, ਗੋਲਡੀ ਕੰਬੋਜ, ਉਹਦੇ ਗੁੰਡਿਆਂ ਨੇ ਨਾਲੇ ਕੁੱਟਿਆ, ਨਾਲੇ ਪਰਚਾ ਦਰਜ ਕਰਾਇਆ। ਵੱਡੀ ਜਥੇਬੰਦੀ ਉਗਰਾਹਾਂ, ਉਹਦਾ ਇੱਕ ਇੱਥੇ ਪਿੱਠੂ ਮਨਜੀਤ ਘਰਾਚੋ, ਜਿਹਨੇ ਸ਼ਰੇਆਮ ਵੀਡੀਓ ਪਾ ਕੇ ਇਹ ਦੱਸਿਆ ਵੀ ਦਲਿਤ ਸਮਾਜ ਦੀ ਵੈਲਿਊ ਨਹੀਂ ਹੈ। ਤੇ ਇੱਥੇ ਗੱਲ ਕੀਤੀ ਗਈ, ਰਾਜਨੀਤਿਕ ਗੱਲ ਨਾ ਕਰੋ। ਕਿਉਂ? ਕਿਉਂ ਨਾ ਕਰੀਏ? ਸਮੇਂ ਦੀ ਸਰਕਾਰ ਜਿਹੜੀ ਹੈ, ਕੋਈ ਵੀ ਹੋਵੇ, ਤੁਹਾਡੇ ਤੇ ਹਮੇਸ਼ਾ ਹੀ ਜ਼ੁਲਮ ਕਰਦੀ ਆਈ ਹੈ ਤੇ ਜ਼ੁਲਮ ਕਰਦੀ ਰਹੇਗੀ। ਇਹ ਬਦਲਾਅ ਦੀ ਸਰਕਾਰ ਨੇ ਤੁਹਾਡੇ ਇਸ ਇਲਾਕੇ 'ਚ ਦੋ ਤਿੰਨ ਗੁੰਡਾਗਰਦੀਆਂ ਜਿਹੜੀਆਂ ਸਾਡੇ ਸਾਹਮਣੇ ਆਈਆਂ।
ਜਿਸ ਦਿਨ ਪਰਚਾ ਕੈਂਸਲ ਕਰਾਉਣ ਲਈ ਗਏ ਆ ਤੇ ਉੱਥੇ ਦਾ ਇੱਕ ਐਸਪੀ ਉਹ ਬੜਕ ਮਾਰ ਬੈਠਾ, ਉਹਨੂੰ ਪਤਾ ਨਹੀਂ ਸੀ ਮੂਹਰੇ ਕਿਹੜਾ ਖੜੱਪਾ ਸੱਪ ਹੈ। ਮੈਂ ਕਿਹਾ ਇਸ ਦਾ ਮਤਲਬ ਪਰਚਾ ਹੀ ਤੈਂ ਕਰਾਇਆ, ਤੂੰ ਉਹਨਾਂ ਦੇ ਇਸ਼ਾਰੇ ਤੇ ਚੱਲਦਾ। ਨਾਲ ਹੀ ਐਸਐਸਪੀ ਨੇ ਮਤਲਬ ਗੱਲ ਉਹਦੀ ਲੈ ਕੇ ਬੰਦ ਕਰ ਦਿੱਤੀ, ਉਹ ਪਰਚਾ ਕੈਂਸਲ ਕਰਵਾਇਆ। ਤੇ ਅੱਜ ਇਸ ਗੱਲ ਦਾ ਪਤਾ ਲੱਗਿਆ, ਉਹ ਸ਼ਰੇਆਮ ਵੀਡੀਓ ਪਾਈ ਹੈ, ਉਹ ਕਿਸੇ ਨੂੰ ਐਵੀਡੈਂਸ ਦੀ ਜ਼ਰੂਰਤ ਨਹੀਂ ਹੈ। ਜੇ ਇਸੇ ਤਰ੍ਹਾਂ ਗੁੰਡਾਗਰਦੀ ਚੱਲਦੀ ਰਹੀ ਤੇ ਖਾਲਸਾਈ ਫੌਜਾਂ ਜਿਹੜੀਆਂ ਆਪਣਾ ਰੂਪ ਧਾਰਨ ਕਰਨਗੀਆਂ। ਇਹ ਸਾਡੇ ਜਥੇਦਾਰਾਂ ਵੱਲੋਂ, ਖਾਸ ਕਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਬਾਬਾ ਬਲਦੇਵ ਸਿੰਘ ਜੀ ਬੱਲਾ, ਬਾਬਾ ਕੁਲਵਿੰਦਰ ਸਿੰਘ ਜੀ ਤੇ ਹੋਰ ਸਾਡੇ ਜਿਹੜੇ ਜਥੇਦਾਰ ਹੈ, ਉਹਨਾਂ ਸਾਰਿਆਂ ਨੇ ਇੱਕ ਗੁਰਮਤਾ ਕਰਕੇ ਇੱਕੋ ਗੱਲ ਤੇ ਖੜੇ ਆ ਵੀ ਅਸੀਂ ਆਪਣੇ ਸਮਾਜ ਦੇ ਨਾਲ ਖੜੇ ਆ, ਅਸੀਂ ਗੁੰਡਾਗਰਦੀ ਜਿਹੜੀ ਉਹ ਚੱਲਣ ਨਹੀਂ ਦੇਵਾਂਗੇ। ਇਹ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਸ਼ਹਿਰ ਹੈ ਤੇ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਗੁੰਡਿਆਂ ਤੇ ਨੱਥ ਪਾ, ਕਿਉਂਕਿ ਸ਼ਹਿ ਵੀ ਤੂੰ ਹੀ ਦੇ ਰਿਹਾ। ਤੂੰ ਕਿਸਾਨ ਜਥੇਬੰਦੀਆਂ ਧਰਨਾ ਲਾਉਂਦੀਆਂ ਤੇ ਤੂੰ ਕਹਿੰਦਾ ਮੈਂ ਵੀ ਕਿਸਾਨਾਂ ਦਾ ਪੁੱਤ ਆਂ, ਤੁਹਾਨੂੰ ਧਰਨੇ ਲਾਉਣ ਦੀ ਜ਼ਰੂਰਤ ਨਹੀਂ। ਲੇਕਿਨ ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ ਤੂੰ ਲਾਰੇ ਲਾ ਕੇ ਕਈ ਵਾਰੀ ਟਾਈਮ ਮਿਲਿਆ। ਸਰਦਾਰ ਭਗਵੰਤ ਸਿੰਘ ਜੀ ਸਮਾਊ ਸਾਹਿਬ ਬੈਠੇ ਆ, ਕੁਲਦੀਪ ਸਿੰਘ ਜੀ ਸਰਦੂਲਗੜ੍ਹ, ਹੋਰ ਸਾਰੇ ਸਾਥੀ ਸਾਡੇ ਜਿਹੜੇ ਪੇਂਡੂ ਮਜ਼ਦੂਰ ਯੂਨੀਅਨ ਦੇ ਸਾਥੀ ਆ, ਉਹਨਾਂ ਨੇ ਟਾਈਮ ਮੰਗਿਆ, ਉਹ ਟਾਈਮ ਰੱਖ ਕੇ ਜਿਹੜਾ ਉਹ ਕੈਂਸਲ ਕਰ ਦਿੱਤਾ ਗਿਆ। ਇੱਥੇ ਕੀ ਗੱਲ ਨੂੰ ਸਮਝ ਗਏ ਕਿ ਬਦਲਾਅ ਦੀ ਸਰਕਾਰ ਸਾਡੀ ਆ? ਨਹੀਂ, ਉਹ ਇੱਕ ਕਹਾਵਤ ਹੀ ਹੁੰਦੀ ਹੈ ਵੀ ਫੱਗੂ ਕਿਹਦਾ, ਉਹ ਤੁਹਾਨੂੰ ਫੱਗੂਆਂ ਦੇ ਵਿੱਚ ਵੀ ਗਿਣਿਆ ਨਹੀਂ ਜਾਂਦਾ। ਇਹਦੇ ਕਾਰਨ ਕੀ ਹੈ? ਕਾਰਨ ਲੱਭਣੇ ਪੈਣੇ ਆ। ਮੈਂ ਇੱਕ ਛੋਟੇ ਜਿਹੇ ਸ਼ੇਰ ਦੇ ਵਿੱਚ ਤੁਹਾਨੂੰ ਗੱਲ ਕਰੂੰਗਾ, ਸਮਝ ਪੈ ਜਾਣੀ ਚਾਹੀਦੀ ਤੁਹਾਨੂੰ। ਯੁੱਗ ਬੀਤ ਗਏ, ਸਦੀਆਂ ਬੀਤ ਗਈਆਂ, ਹਾਲੇ ਤੱਕ ਨਾ ਆਈ ਵਿਚਾਰ ਤੈਨੂੰ। ਉਹ ਜਦੋਂ ਤੇਰੀ ਕੁਰਬਾਨੀ ਦੀ ਲੋੜ ਹੁੰਦੀ, ਉਦੋਂ ਦੂਸਰੇ ਕਰਨ ਪਿਆਰ ਤੈਨੂੰ। ਤੇਰੇ ਖੂਨ ਦਾ ਮੁੱਲ ਨਾ ਪਾਉਣ ਕੋਈ, ਉਹ ਰਹੇ ਵਿਕਦੇ ਸ਼ਰੇ ਬਾਜ਼ਾਰ ਤੈਨੂੰ। ਉਹ ਰਗੜ ਜਿਨ੍ਹਾਂ ਦੇ ਵਾਸਤੇ ਰਤ ਡੋਲੇ, ਆਖਰ ਕਹਿੰਦੇ ਨੇ ਚੂੜੇ ਚਮਿਆਰ ਤੈਨੂੰ। ਕਿੱਥੇ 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 ਕੁਰਬਾਨੀ ਅਸੀਂ ਨਹੀਂ ਕੀਤੀ ਦੇਸ਼ ਕੌਮ ਤੇ ਅਣਖ ਦੀ, ਉਹ ਥਾਂ ਦੱਸੋ। ਕਿਹੜਾ ਲੜਦਾ ਮੈਦਾਨ ਚੋਂ ਭੱਜ ਆਇਆ, ਉਹ ਦਲਿਤ ਸੂਰਮੇ ਦਾ ਕੋਈ ਨਾਂ ਦੱਸੋ। ਸਾਡੇ ਗਲੋਂ ਗੁਲਾਮੀ ਨਹੀਂ ਲੱਥੀ, ਸਾਡੀ ਬੇਵਫਾਈ ਜਾਂ ਗੁਨਾਹ ਦੱਸੋ। ਉਹ ਕਿਹੜੇ ਬੁੱਧਲ ਨੂੰ ਰਾਗਟਾ ਜਨਮ ਦਿੱਤਾ, ਝਾੜੂ ਫੇਰਦੀ ਘਾਹ ਖੋਦਦੀ ਕੋਈ ਮਾਂ ਦੱਸੋ। ਅਸੀਂ ਲੋਕਾਂ ਲਈ ਲੜਦੇ ਰਹੇ, ਇਹਨਾਂ ਲਈ ਲੜਦੇ ਰਹੇ, ਤੇ ਅੱਜ ਸਮਾਂ ਇਹ ਸਮਾਂ ਮੰਗ ਕਰਦਾ ਹੈ ਕਿ ਧਰਤੀ ਦੇ ਰੀਂਗਦੇ ਕੀੜਿਆਂ ਵਾਂਗ ਨਾ ਜੀਵੀਏ, ਉੜਿਆ ਜਾਏ, ਚਲਿਆ ਜਾਏ ਉੜਦਿਆਂ ਬਾਜਾਂ ਮਗਰ। ਕਿਸੇ ਕਵੀ ਨੇ ਇਹ ਗੱਲ ਲਿਖੀ ਹੈ ਤੇ ਸਾਨੂੰ ਅੱਜ ਇਕੱਠੇ ਹੋਣਾ ਪੈਣਾ। ਤੇ ਮੈਂ ਐਕਸ਼ਨ ਕਮੇਟੀ ਨੂੰ ਵਿਸ਼ਵਾਸ ਦਿਵਾਉਣਾ ਵੀ ਸਾਡੀਆਂ ਜਿੰਨੀਆਂ ਵੀ ਰੰਗਰੇਟਾ ਪੰਥ ਦੀਆਂ ਜਥੇਬੰਦੀਆਂ, ਉਹ ਤੁਹਾਡੇ ਨਾਲ ਨੇ। ਬਹੁਤ ਸਾਰੇ ਸਾਥੀਆਂ ਦੇ ਇੱਥੇ ਸੁਣੇ ਆ, ਭਾਵੇਂ ਮੈਂ ਲੇਟ ਆਇਆ, ਮੈਂ ਸੌਰੀ ਮੰਗਦਾ ਸਾਰੇ ਹਾਊਸ ਤੋਂ, ਕਿਉਂਕਿ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਸੀਗੀਆਂ ਜਿਹੜੀਆਂ ਵਿੱਚੋਂ ਛੱਡ ਕੇ ਵੀ ਆਉਣੀਆਂ ਪਈਆਂ ਤੇ ਇੱਥੇ ਲੱਭਦਿਆਂ ਲੱਭਦਿਆਂ ਵੀ ਥੋੜਾ ਲੇਟ ਹੋ ਗਏ, ਕਿਉਂਕਿ ਮੈਂ ਉਹ ਲੀਡਰਾਂ ਵਾਂਗੂ ਤਾਂ ਕਹੂੰਗਾ ਨਹੀਂ, ਮੈਂ ਲੀਡਰ ਨਹੀਂ ਹੈ, ਮੈਂ ਇੱਕ ਸਮਾਜ ਦਾ ਸੇਵਾਦਾਰ ਹਾਂ ਤੇ ਸਮਾਜ ਦੇ ਸੇਵਾਦਾਰ ਹਮੇਸ਼ਾ ਹੀ ਪਹਿਲਾਂ ਪਹੁੰਚਦੇ ਆ, ਲੇਕਿਨ ਅੱਜ ਲੇਟ ਹੋਇਆ, ਮੈਂ ਸੌਰੀ ਮੰਗਦਾ। ਤਾਂ ਮੇਰੀ ਗੱਲ ਦਾ ਜੇ ਕਿਸੇ ਨੂੰ ਗੁੱਸਾ ਲੱਗਾ ਹੋਵੇ ਤਾਂ ਚੰਗੀ ਗੱਲ ਆ, ਕਸੂਰ ਤੁਹਾਡੇ ਵਿੱਚ ਆਪਣੇ 'ਚ ਵੀ ਹੈ। ਤੁਸੀਂ ਇਕੱਠੇ ਨਹੀਂ ਹੋਣਾ, ਤੁਸੀਂ ਵੋਟਾਂ ਦੇ ਵਿੱਚ ਆਪਣੇ ਬੰਦਿਆਂ ਨੂੰ ਨਹੀਂ ਪਹਿਚਾਣਦੇ, ਤੁਸੀਂ ਚਾਚੇ ਦੇ ਕਹਿਣ ਤੇ ਵੋਟਾਂ ਪਾਉਂਦੇ ਹੋ ਤੇ ਤੁਹਾਨੂੰ ਫਿਰ ਕੁੱਟਦੇ ਵੀ ਆ ਤੇ ਲੁੱਟਦੇ ਵੀ ਆ। ਤੇ ਇਸ ਤਰ੍ਹਾਂ ਦੇ ਗੁੰਡੇ ਜਿਹੜੇ ਆ, ਮੈਂ ਦਾਅਵਾ ਕਰਦਾ, ਮੈਂ ਦੋ ਸਿੰਘ ਭੇਜ ਦਿੰਦਾ, ਜੇ ਸ਼ਾਮ ਤੱਕ ਸੁਧਾਰ ਕੇ ਨਾ ਲੈ ਆਉਣਗੇ ਤਾਂ। ਲੇਕਿਨ ਅਸੀਂ ਜਾਬਤੇ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਕਾਨੂੰਨ 'ਚ ਰਹਿਣਾ ਚਾਹੁੰਦੇ ਹਾਂ, ਅਸੀਂ ਸੰਵਿਧਾਨ 'ਚ ਰਹਿਣਾ ਚਾਹੁੰਦੇ ਹਾਂ। ਲੇਕਿਨ ਇੱਕ ਭਗਤ ਸਿੰਘ ਦੀ ਕੋਟੇਸ਼ਨ ਹੈ, ਭਗਤ ਸਿੰਘ ਕਹਿੰਦਾ ਜੇ ਕਾਨੂੰਨ ਲੋਕਾਂ ਨੂੰ ਆਪਣੇ ਹੱਥ ਵਿੱਚ ਨਾ ਲੈ ਸਕੇ ਤਾਂ ਲੋਕ ਕਾਨੂੰਨ ਨੂੰ ਹੱਥ ਵਿੱਚ ਲੈ ਲੈਂਦੇ ਆ। ਕਿਤੇ ਇਸ ਸਮੇਂ ਤੇ ਸਾਨੂੰ ਮਜਬੂਰ ਨਾ ਕੀਤਾ ਜਾਵੇ। ਸੀਆਈਡੀ ਵਾਲੇ ਵੀਰ ਆਏ ਹੋਣਗੇ ਲਾਜ਼ਮੀ, ਕਿਉਂਕਿ ਸੀਐਮ ਦਾ ਸ਼ਹਿਰ ਆ, ਤੇ ਇਹ ਗੱਲ ਜਿਹੜੀ ਆ ਸਾਡੀ ਪਹੁੰਚਾ ਦਿੱਤੀ ਜਾਵੇ। ਕਤਾਰਬੰਦੀ ਜਿਹੜੀ ਆ ਉਹ ਤੁਹਾਡੇ ਵੱਲੋਂ ਹੋਣੀ ਹੈ। ਸਾਡੇ ਲੋਕਾਂ ਤੇ ਦੋਸ਼ ਲਾਇਆ ਜਾਂਦਾ, ਜਾਤੀ ਪਾਤ ਦੀ ਗੱਲ ਕਰਦੇ ਆ, ਲੇਕਿਨ ਜਾਤੀ ਪਾਤ ਦਾ ਧੌਣ ਚ ਕੀਲਾ ਤੁਹਾਡੇ ਅੜਿਆ ਹੋਇਆ, ਘੱਟੋ ਘੱਟ ਸਾਡੇ ਨਹੀਂ। ਚਾਹੇ ਉਹ ਸਿੱਖ ਪੰਥ ਦੀ ਗੱਲ ਹੋਵੇ ਤਾਂ ਤੁਸੀਂ ਬਾਟਿਆਂ ਦੀ ਅਲੱਗ-ਅਲੱਗ ਗੱਲ ਕਰਦੇ ਹੋ, ਹੋਰ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਕਰਦੇ ਹੋ। ਇਹ ਹੁਣ ਬਰਦਾਸ਼ਤ ਨਹੀਂ ਹੋਣੀਆਂ, ਕਿਉਂਕਿ ਅਸੀਂ ਸਿਰ ਦੇ ਕੇ ਸਰਦਾਰੀਆਂ ਲਈਆਂ ਤੇ ਜਿਨ੍ਹਾਂ ਨੇ ਪ੍ਰਸ਼ਾਦ ਦੇ ਵਿੱਚ ਸਰਦਾਰੀਆਂ ਲਈਆਂ, ਉਹ ਅੱਜ ਧਰਮ ਦੇ ਠੇਕੇਦਾਰ ਬਣ ਕੇ ਉਹ ਸਾਨੂੰ ਮਤਲਬ ਜਿਹੜੇ ਆ ਮੱਤਾਂ ਦੇਣ ਡਏ ਆ। ਇਹ ਹੁਣ ਬਹੁਤਾ ਚਿਰ ਨਹੀਂ ਚੱਲਣੀਆਂ। ਸੋ ਇਸ ਕਰਕੇ ਤੁਸੀਂ ਵੀ ਵੀਰੋ ਇਕੱਠੇ ਹੋਵੋ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਕੌੜਾ ਸੱਚ ਬੋਲਣ ਦੀ ਆਦਤ ਹੈ ਵੀ ਜੇ ਕਿਸੇ ਨੂੰ ਗੱਲ ਦਾ ਗੁੱਸਾ ਵੀ ਲੱਗਾ ਹੋਵੇ ਤਾਂ ਚੰਗੀ ਗੱਲ ਹੈ, ਜਾ ਕੇ ਤੁਸੀਂ ਮੰਜੇ ਤੇ ਸਵਾਲ ਕੱਢੋਗੇ ਵੀ ਇੱਕ ਨਿਹੰਗ ਆਇਆ ਸੀ, ਉਹ ਗੱਲਾਂ ਇਦਾਂ ਦੀਆਂ ਕਰਕੇ ਗਿਆ। ਬੇਹੱਦ ਕੌੜਾ ਲੱਗਣ ਵਾਲਾ ਸੱਚ ਮੈਂ ਕੋਠੇ ਚੜ੍ਹ ਕੇ ਵੀ ਕਹੂੰਗਾ, ਅੰਦਰ ਵੜ ਕੇ ਵੀ ਕਹੂੰਗਾ। ਸਮੇਂ ਦੀ ਚਾਲ ਸਿਆਸਤ ਦੀ ਖੇਡ ਅੰਦਰ ਮੈਂ ਜਿੱਤ ਕੇ ਵੀ ਕਹੂੰਗਾ, ਮੈਂ ਹਾਰ ਕੇ ਵੀ ਕਹੂੰਗਾ। ਅੱਤ ਜ਼ੁਲਮ ਦੇ ਘੁੰਮਣ ਘੇਰ ਅੰਦਰ ਮੈਂ ਡੁੱਬ ਕੇ ਵੀ ਕਹੂੰਗਾ, ਮੈਂ ਤਰ ਕੇ ਵੀ ਕਹੂੰਗਾ। ਉਹ ਮੈਨੂੰ ਸੱਚ ਕਹਿਣ ਦੀ ਆਦਤ ਹੈ ਰਾਗਤ, ਮੈਂ ਜੀ ਕੇ ਵੀ ਕਹੂੰਗਾ, ਮੈਂ ਮਰ ਕੇ ਵੀ ਕਹੂੰਗਾ, ਮੈਂ ਜੀ ਕੇ ਵੀ ਕਹੂੰਗਾ, ਮੈਂ ਮਰ ਕੇ ਵੀ ਕਹੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰ।
ਵਾਹਿਗੁਰੂ ਜੀ ਕਾ ਖਾਲਸਾ। ਯਾਰ, ਕਿਲੇ ਦੇ ਵਿੱਚ ਤੇ 40 ਸਿੰਘ ਨਹੀਂ ਸੀ ਮਾਣ, ਤੇ ਆਪਾਂ ਇੰਨੇ ਭੈਣ ਭਰਾ ਬੈਠੇ ਆ, ਫਤਿਹ ਦਾ ਜਵਾਬ ਢਿੱਲਾ ਆ। ਤੇ ਗੁਰੂ ਕਹਿੰਦਾ ਵਾ ਕਿ ਜਿਹਦੀ ਵਾਹਿਗੁਰੂ ਜੀ ਕਾ ਖਾਲਸਾ। ਹੁਣ ਪਤਾ ਲੱਗਾ ਵਾ ਕਿ ਮਜ਼੍ਹਬੀ ਸਿੱਖ ਸਮਾਜ ਬੈਠਾ ਵਾ। ਠੀਕ ਹੈ ਜੀ, ਸੋ ਆਪ ਮੁੱਦੇ ਤੇ ਆਉਂਦੇ ਆ। ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਨਿਧੜਕ ਯੋਧੇ, ਇਸ ਜ਼ਿਲ੍ਹੇ ਦੀ ਆਨ ਬਾਨ ਸ਼ਾਨ ਤੇ ਸਾਡੇ ਸਮਾਜ ਦਾ ਮਾਣ ਵਿੱਕੀ ਪਰੋਚਾ ਜੀ, ਜਿਨ੍ਹਾਂ ਨੇ ਇਸ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਤੇ ਸਾਡੇ ਸਾਰੇ ਭੈਣ ਭਰਾਵਾਂ ਨੂੰ ਬੁਲੰਦ ਕੀਤਾ, ਇੱਕ ਜਗ੍ਹਾ ਤੇ ਇਕੱਠਾ ਕੀਤਾ ਤੇ ਆਪਾਂ ਆਵਾਜ਼ ਬੁਲੰਦ ਕਰਦੇ ਹਾਂ। ਹੁਣ ਮੁੱਖ ਦੀ ਗੱਲ ਇਹ ਆ ਕਿ ਜਿੰਨੇ ਵੀ ਤੁਸੀਂ ਸਾਰੇ ਭੈਣ ਭਰਾ ਬੈਠੇ ਹੋ ਨਾ, ਆਪੋ ਆਪਣੇ ਲੈਵਲ ਤੇ ਇੱਕ ਦਰਦ ਰੱਖ ਕੇ ਬੈਠੇ ਹੋ, ਆਵਾਜ਼ ਬੁਲੰਦ ਕਰਦੇ ਹੋ। ਬੇਸ਼ੱਕ ਇੱਕ ਮਾਂ ਦੇ ਢਿੱਡੋਂ ਚਾਰ ਪੁੱਤਰ ਜਨਮ ਲੈਂਦੇ ਆ ਨਾ, ਤੇ ਮਤਭੇਦ ਉਹਨਾਂ ਦੇ ਵੀ ਹੁੰਦੇ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜਿਹੜਾ ਸਾਡਾ ਇਸ ਵੇਲੇ ਕੋਈ ਮਤਭੇਦ ਆ, ਉਹਨੂੰ ਸਾਈਡ ਤੇ ਰੱਖ ਦਿਓ ਤੇ ਜਿਹੜਾ ਸਾਡੇ ਨਾਲ ਮਤਭੇਦ ਕਰਦੇ ਆ, ਉਹਨਾਂ ਨਾਲ ਨਜਿੱਠਣ ਲਈ ਅੱਗੇ ਆ ਜਾਓ ਮੇਰੇ ਵੀਰ। ਹੁਣ ਇਹ ਰੌਲਾ ਕੱਲੇ Sangur ਦਾ ਨਹੀਂ, ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ, ਪੂਰੇ ਮੁਲਕ 'ਚ ਹੁੰਦਾ ਆ ਰਿਹਾ। ਔਰ ਚੀਮਾ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ ਨਾ, ਉਹ ਮਾਹੌਲ ਵਾਹਵਾ ਸਾਡਾ ਵੀ ਗਰਮ ਕਰਤਾ। ਤੇ ਦਵਿੰਦਰ ਸਿੰਘ ਤੇ ਵੈਸੇ ਵੀ ਸਿੱਧੀਆਂ ਤੇ ਸਪਸ਼ਟ ਕੌੜੀਆਂ ਗੱਲਾਂ ਕਰਕੇ ਜਾਣਿਆ ਜਾਂਦਾ। ਕੱਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ, ਉੱਥੇ ਪੱਤਰਕਾਰ ਨੇ ਮੈਨੂੰ ਸਵਾਲ ਕੀਤਾ ਕਿ ਦਵਿੰਦਰ ਸਿੰਘ ਜਦੋਂ ਵੀ ਬੋਲਦਾ ਤੱਤਾ ਬੋਲਦਾ। ਤੇ ਮੈਂ ਉਹਨੂੰ ਜਵਾਬ ਦਿੱਤਾ ਕਿ ਹੋਵੇ ਬਾਬੇ ਦੀਪ ਸਿੰਘ ਦਾ ਪੁੱਤ, ਕੌਮ ਹੋਵੇ ਗੁਰੂ ਗੋਬਿੰਦ ਸਿੰਘ ਦੀ, ਬਾਬੇ ਜੀਵਨ ਸਿੰਘ ਦੀ, ਤੇ ਠੰਡੀ ਗੱਲ ਕਿੱਦਾਂ ਕਰ ਦਈਏ? ਔਰ ਇੱਕ ਤੁਹਾਨੂੰ ਮੈਂ ਅਹਿਮ ਗੱਲ ਰੱਖਣਾ ਚਾਹੁੰਦਾ ਵਾਂ ਵਿੱਕੀ ਜੀ, ਜਦੋਂ ਕੱਲ ਇਸ ਮਸਲੇ ਤੇ ਮੈਂ ਵੀਡੀਓ ਪਾਈ ਨਾ, ਤੇ ਭਗਵੰਤ ਮਾਨ ਜੀ ਦੀ ਇੱਕ ਟੀਮ ਦੇ ਸੱਜਣ ਦਾ ਮੈਨੂੰ ਫੋਨ ਆਇਆ, ਰਿਕਾਰਡਿੰਗ ਮੇਰੇ ਕੋਲ ਆ, ਗੱਲ ਸੁਣਨ ਵਾਲੀ ਧਿਆਨ ਕਰਿਓ। ਉਸ ਵੀਰ ਨਾਲ ਮੇਰੀ ਘੱਟੋ ਘੱਟ 20 ਮਿੰਟ ਗੱਲ ਹੋਈ ਹੈ ਤੁਹਾਡੇ ਇਸ ਮਸਲੇ ਤੇ। ਮੈਂ ਵਿੱਕੀ ਜੀ ਨੂੰ ਸਪੈਸ਼ਲ ਵੀਡੀਓ ਵੀ ਮੰਗਵਾਈ ਸੀ, ਉਹ ਉਹਨਾਂ ਤੱਕ ਹੀ ਪਹੁੰਚਾਈਆਂ ਸੀ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ। ਮੈਨੂੰ ਪਤਾ ਕਹਿੰਦੇ ਅਸੀਂ ਤਾਂ ਜੀ ਕੰਪਰੋਮਾਈਜ਼ ਕਰਾ ਸਕਦੇ ਹਾਂ। ਮੈਂ ਕਿਹਾ ਠੀਕ ਹੈ, ਬੰਦਾ ਸਾਡੇ ਸਾਹਮਣੇ ਤਾਂ ਛਿੱਤਰ ਸਾਨੂੰ ਵੀ ਫੇਰ ਲੈਣ ਤੋਂ ਕੰਪਰੋਮਾਈਜ਼ ਕਰ ਲਾਂਗੇ। ਕਹਿੰਦੇ ਨਹੀਂ ਜੀ, ਇਹ ਤੇ ਭਾਈਚਾਰਕ ਸਾਂਝ ਤੋੜਨ ਵਾਲੀਆਂ ਗੱਲਾਂ ਹੋਣਗੀਆਂ। ਤੇ ਮੈਂ ਕਿਹਾ ਜੇ ਲੱਤਾਂ ਤੋੜਦੇ ਆ ਭਾਈਚਾਰਕ ਸਾਂਝ ਉਹਨਾਂ ਨੂੰ ਚੇਤੇ ਆਉਂਦੀ ਨਾ। ਭਾਈ ਸਰਕ ਸਾਂਝ ਦਾ ਜਿਹੜਾ ਝੋਲਾ ਸਾਡੇ ਮੋਢੇ ਤੇ ਪਿਆ ਨਾ, ਮੈਂ ਤਾਂ ਭਾਈ ਕਿਸਾਨਾਂ ਨੂੰ ਸ਼ੁੱਧ punjabi 'ਚ ਕਹਿਣਾ ਚਾਹੁੰਦਾ ਵੀ ਭਾਈ ਇਹ ਭਾਰ ਵੰਡਾ ਲਓ, ਚੰਗਾ ਰਹੇਗਾ, ਨਹੀਂ ਤੇ ਸਾਡੀ ਤਾਂ ਬੱਸ ਹੋ ਗਈ, ਅਸੀਂ ਝੋਲਾ ਲਾ ਕੇ ਸੁੱਟ ਦੇਣਾ। ਠੀਕ ਹੈ। ਦੂਜੀ ਚੀਜ਼ ਇਹ ਆ ਭਾਈ, ਭਗਵੰਤ ਮਾਨ ਸਾਹਿਬ ਤੱਕ ਇਹ ਗੱਲ ਪਹੁੰਚ ਜਾਣੀ ਹੈ। ਮੈਂ ਉਸ ਵੀਰ ਨੂੰ ਕਿਹਾ ਕਿ ਅਸੀਂ ਭੀੜਾਂ ਵਿੱਚ ਨਹੀਂ ਆਉਣਾ, ਗੁਰੂ ਦੇ ਸਿੱਖ ਭੀੜਾਂ ਚੰਗੇ ਲੱਗਦੇ ਨਹੀਂ।
ਪੰਜ ਬੰਦੇ ਆਉਣਗੇ ਮੇਰੇ ਸਮਾਜ ਦੇ, ਉਹ ਚੋਣ ਕਰ ਲਾਂਗੇ ਆਪਾਂ ਵੀ ਪੂਰੇ ਪੰਜਾਬ ਦੇ ਵਿੱਚੋਂ ਪੰਜ ਬੰਦੇ ਕਿਹੜੇ ਹੋਣਗੇ, ਤੇ ਸਾਨੂੰ 15 ਮਿੰਟ ਲਵਾਂਗੇ ਤੁਹਾਡੇ ਕੋਲ ਅਸੀਂ। ਭਗਵੰਤ ਮਾਨ ਜੀ ਨੂੰ ਕਹੋ ਸਾਨੂੰ ਟਾਈਮ ਦੇ ਦਿਓ ਅੱਜ, ਸਾਨੂੰ ਟਾਈਮ ਦੇ ਦਿਓ ਕੱਲ, ਸਾਡੀਆਂ ਕੁਝ ਮੰਗਾਂ, ਕੁਝ ਜਾਇਜ਼ ਸਾਡੇ ਜਿਹੜੇ ਹੱਕ ਆ, ਉਹ ਤੁਹਾਡੇ ਨਾਲ ਅਸੀਂ ਡਿਸਕਸ਼ਨ ਕਰਨਾ ਚਾਹੁੰਦੇ ਆ। ਨਹੀਂ ਤੇ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਨੇ ਤੇ ਹਿੱਕ ਦੇ ਜ਼ੋਰ ਨਾਲ ਐਲਾਨ ਕਰਤਾ ਕਿ ਇਸ ਵਾਰੀ 5 ਸਤੰਬਰ ਨੂੰ ਅਨੰਦਪੁਰ ਸਾਹਿਬ ਬਾਬਾ ਜੀਵਨ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਤੁਹਾਨੂੰ ਵੱਖਰਾ ਐਲਾਨ ਸੁਣਨ ਨੂੰ ਮਿਲੇਗਾ। 27 ਤੁਹਾਡੀਆਂ ਚੀਕਾਂ ਕਢਾ ਕੇ ਰੱਖ ਦਿਆਂਗੇ, ਮੇਰਾ ਤੁਹਾਡਾ ਵਾਅਦਾ ਵਾ। ਸੋ ਮਤ ਸੋਚਣ, ਸਾਰੇ ਕਹਿੰਦੇ ਆ ਨਾ ਕਿਤਾਬਾਂ 'ਚ, ਸਾਰੀਆਂ ਸਟੇਜਾਂ ਤੇ ਆ, ਰਾਜ ਕਰੇਗਾ ਖਾਲਸਾ, ਖਾਲਸੇ ਦਾ ਰਾਜ ਆਉਣ ਵਾਲਾ। ਉਹ ਮੇਰੇ ਵੀਰੋ, ਰੰਗਰੇਟਿਆਂ ਦਾ ਰਾਜ ਆਉਣ ਵਾਲਾ ਵਾ, ਤਗੜੇ ਹੋ ਜਾਓ ਮੇਰੇ ਭਰਾ। ਗੁਰੂ ਸਾਹਿਬ ਨੇ ਸਿੱਖੀ ਬੁਲੰਦ ਕੀਤੀ ਆ ਨਾ, ਤੇ ਸਾਡੇ ਸਿਰ ਤੇ ਰੱਖ ਕੇ ਕੀਤੀ ਆ ਮੇਰੇ ਵੀਰ। ਗੁਰੂ ਸਾਹਿਬ ਨੇ ਸਾਨੂੰ ਅੱਗੇ ਲਾਇਆ, ਸਾਡੀ ਮਤਲਬ ਝੋਲੀ ਦੇ ਵਿੱਚ ਕਲਗੀ ਤੋੜੇ ਪਾਏ ਨੇ, ਇਹ ਦਸਤਾਰ ਦਿੱਤੀ, ਆਪਾਂ ਇਹਨੂੰ ਸਾਂਭਣਾ ਵੀ ਜਾਣਦੇ, ਪੱਗਾਂ ਜਿਹੜਾ ਆਪਾਂ ਰੋਲ ਨਹੀਂ ਦੇਣੀਆਂ ਕੋਈ ਜੋ ਮਰਜ਼ੀ ਹੋਵੇ ਨਾ। ਇਸ ਕਰਕੇ ਮੇਰੇ ਵੀਰ, ਪਹਿਲੀ ਤਾਂ ਕਸਮ ਇਹ ਖਾ ਲਓ, ਤੁਸੀਂ ਸਾਰੇ ਭੈਣ ਭਰਾ ਬੜੇ ਸੂਝਵਾਨ ਪੜ੍ਹੇ ਲਿਖੇ ਹੋ, ਤੁਹਾਡੇ ਕੋਲ ਕੀ ਨਹੀਂ ਹੈਗਾ। ਜਿਵੇਂ ਗੁਰਬਾਣੀ ਕਹਿੰਦੀ ਆ ਕਿ ਮਿਰਗ ਦੇ ਧੁੰਨੀ ਦੇ ਵਿੱਚ, ਨਾਭੀ ਦੇ ਵਿੱਚ ਕਸਤੂਰੀ ਹੁੰਦੀ ਹੈ, ਤੇ ਉਹ ਜਿਹੜੀ ਮਿਰਗ ਆ ਨਾ, ਸਾਰੀ ਉਮਰ ਭੱਜੀ ਫਿਰਦੀ ਆ ਉਹ ਕਸਤੂਰੀ ਸੁੰਘਣ ਵਾਸਤੇ, ਲੱਭਣ ਵਾਸਤੇ। ਉਹ ਕਸਤੂਰੀ ਤੁਹਾਡੇ ਅੰਦਰ ਆ ਮੇਰੇ ਵੀਰੋ, ਉਹਨੂੰ ਪਛਾਣਨ ਦੀ ਕੋਸ਼ਿਸ਼ ਕਰੋ। ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਅੰਦਰ ਤਾਕਤ ਕੀ ਹੈ। ਤੁਸੀਂ ਤਾਕਤ ਵੰਡੀ ਹੋਈ ਹੈ, ਲੋਕਾਂ ਨੂੰ ਫੜਾਈ ਹੋਈ ਆ, ਉਹ ਤਾਕਤ ਦੇ ਅਸਲੀ ਮਾਲਕ ਤੁਸੀਂ ਬਣੋ ਮੇਰੇ ਵੀਰ। ਦਵਿੰਦਰ ਸਿੰਘ ਇਸ ਸੰਸਾਰ ਤੇ ਰਵੇ ਨਾ ਰਵੇ, ਸੱਚ ਦੀ ਆਵਾਜ਼ ਬੁਲੰਦ ਕਰਨ ਡਿਆ। ਮੇਰੇ ਮਗਰੋਂ ਤੁਸੀਂ ਇੱਕ ਹੋ ਜਾਓਗੇ ਨਾ, ਮੇਰੀ ਆਤਮਾ ਨੂੰ ਠੰਡ ਪੈ ਜਾਏਗੀ ਮੇਰੇ ਭਰਾਓ। ਇਸ ਕਰਕੇ ਪਹਿਲਾ ਸੱਦਾ 5 ਸਤੰਬਰ, ਬਾਬਾ ਮੇਜਰ ਸਿੰਘ ਸੋਢੀ ਸਾਹਿਬ ਉਹਨਾਂ ਨੇ 3 ਸਾਲ ਤੋਂ ਇਹ ਉਪਰਾਲਾ ਕੀਤਾ ਹੈ ਕਿ ਬਾਬਾ ਜੀਵਨ ਸਿੰਘ ਦੀ ਪ੍ਰਕਾਸ਼ ਦਿਹਾੜੇ ਤੇ ਉੱਥੇ ਅਸੀਂ ਅਨੰਦਪੁਰ ਸਾਹਿਬ ਲੱਖਾਂ ਦੇ ਵਿੱਚ ਭੈਣ ਭਰਾ ਇਕੱਠੇ ਹੋਣ ਲੱਗ ਪਏ ਆ। ਮੈਂ ਵਾਲਮੀਕ ਸਮਾਜ ਨੂੰ ਵੀ ਕਹਿਣਾ, ਕਿਉਂਕਿ ਮੈਂ ਪਿਛਲੇ ਜਾ ਕੇ ਵੇਖਿਆ ਵਾਲਮੀਕ ਸਮਾਜ ਉੱਥੇ ਪਹੁੰਚਿਆ ਨਹੀਂ। ਕਿਰਪਾ ਕਰਕੇ ਕਿ ਰਵਿਦਾਸੀਆ ਸਮਾਜ ਵੀ ਉੱਥੇ ਵੱਡੀ ਗਿਣਤੀ 'ਚ ਪਹੁੰਚੇ, ਵਾਲਮੀਕ ਸਮਾਜ ਵੀ ਪਹੁੰਚੇ, ਮਜਬੀ ਸਿੱਖ ਸਮਾਜ ਤੇ ਮਜਬੀ ਸਿੱਖ ਇੱਕ ਆ, ਵਾਲਮੀਕ ਮਜਬੀ ਕੋਈ ਵੱਖ ਨਹੀਂ, ਇੱਕ ਆ। ਔਰ ਆਪਾਂ ਹੁਣ ਇੱਕ ਹੋ ਕੇ ਵਿਖਾਉਣਾ ਵਾ। ਜੇ ਤੇ 27 ਦੇ ਵਿੱਚ ਸਾਨੂੰ ਬਰਾਬਰ ਦਾ ਹਿੱਸੇਦਾਰੀ ਦੇਣਗੇ, ਨਹੀਂ ਤੇ ਆਪਣਾ ਫੰਡ ਸਾਡਾ ਤਿਆਰ ਬਰ ਤਿਆਰ ਹੈ, ਗੁਰੂ ਕਿਰਪਾ ਕਰੇ। ਸੋ ਟਾਈਮ ਮੈਂ ਜ਼ਿਆਦਾ ਨਹੀਂ ਲੈਣਾ, ਐਦਾਂ ਤੇ ਗੱਲਾਂ ਸਾਡੇ ਢਿੱਡ ਦੇ ਵਿੱਚ ਬਹੁਤ ਆ, ਸਾਰੀ ਰਾਤ ਸਾਹਮਣੇ ਆ ਜੇ ਉਹਦੇ ਨਾਲ ਵੀ ਗਿਲੇ ਸ਼ਿਕਵੇ ਕਰਦੇ ਰਵਾਂਗੇ, ਪਰ ਹੋਰ ਭੈਣ ਭਰਾ ਬੁਲਾਰੇ ਬਹੁਤ ਆ, ਉਹਨਾਂ ਦੀ ਵੀ ਆਪਾਂ ਸੁਣਨੀਆਂ ਵਾ। ਸੋ ਇੱਥੇ ਹੀ ਆਪਣੇ ਮੈਂ ਸ਼ਬਦਾਂ ਨੂੰ ਸੰਕੋਚ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ 2 ਮਿੰਟ। ਸੋ ਸਾਰੇ ਹੀ ਸਿਆਣੀਆਂ ਸ਼ਖਸੀਅਤਾਂ, ਸਿਆਣੇ ਸੱਜਣ ਬੈਠੇ ਨੇ ਕਿ ਵਿਅਕਤੀ ਦੇ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਕਤਲ, ਬੰਦੇ ਮਾਰਨ ਦਾ ਪਾਪ ਹੈ ਜਿਹੜਾ, ਉਹ ਸੱਤ ਪੀੜ੍ਹੀਆਂ ਨਹੀਂ ਉਤਰਦਾ। ਸੋ ਮੈਂ ਮਹਿਸੂਸ ਕਰਦਾ ਕਿ ਇਨਸਾਨ ਇਨਸਾਨ ਦੇ ਉੱਪਰ ਜਦੋਂ ਹੱਥ ਚੱਕਦਾ ਹੈ, ਉਸ ਤੋਂ ਨਿੰਦਣਯੋਗ ਤੇ ਉਸ ਤੋਂ ਘਟੀਆ ਕਾਰਵਾਈ ਕੋਈ ਨਹੀਂ ਹੋ ਸਕਦੀ। ਸੋ ਅੱਜ ਸਾਡੇ ਵੀਰ ਦੋਨਾਂ ਇਹਨਾਂ ਭਰਾਵਾਂ ਦੇ ਨਾਲ ਜਿਹੜੀ ਘਟਨਾ ਹੋਈ ਹੈ, ਪੁਰਜੋਰ ਸ਼ਬਦਾਂ ਦੇ ਵਿੱਚ ਜਿੱਥੇ ਨਿੰਦਿਆ ਕਰਦਾ, ਉੱਥੇ ਮੈਂ ਬੇਨਤੀ ਕਰਦਾ ਕਿ ਸਾਡੇ ਗੁਰੂ ਇੱਕ, ਸਾਡੇ ਪੀਰ ਪੈਗੰਬਰ ਇੱਕ।